ਅਕਾਲ ਜੀ ਸਹਾਇ। ਪ੍ਰਿਥਮ ਅਕਾਲ ਪੁਰਖ ਸਿਮਰ ਕੈ, ਗੁਰੂ ਨਾਨਕ ਸਾਹਿਬ ਜੀ ਲਏ ਧਿਆਏ। ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਸਾਹਿਬ ਜੀ, ਗੁਰਦੇਵ ਤੀਰਥ ਅੰਮ੍ਰਿਤ ਸਰੋਵਰ ਦੇ ਗਿਆਨ ਇਸ਼ਨਾਨ ਅਤੇ ਪਟਨਾ ਸਾਹਿਬ ਹਜੂਰ ਸਾਹਿਬ ਸਮੇਤ ਕੁਝ ਅਸਥਾਨਾਂ ਤੇ ਹੋ ਰਹੀ ਗੁਰੂ ਕੀ ਬੇਅਦਬੀ ਅਤੇ ਮਨਮਤ ਨੂੰ ਠੱਲ ਪਾਉਣ ਦੀ ਸਮਰੱਥਾ ਤੇ ਅਗਵਾਈ।
ਆ ਇੱਕ ਦੋ ਦਿਨ ਤੋਂ ਅਰਦਾਸ ਦੇ ਵਿਸ਼ੇ ਤੇ ਨਾ ਸੋਸ਼ਲ ਮੀਡੀਆ ਤੇ ਬੜਾ ਰੌਲਾ ਪੈ ਰਿਹਾ। ਅੱਜ ਤੋਂ ਨਾ ਸ਼ਾਇਦ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਮੈਂ ਇੱਕ ਬੇਨਤੀ ਕੀਤੀ ਸੀ, ਉਹ ਬੱਚੀ ਧੀ ਜਿਹਦਾ ਉਹਦਾ ਵੀ ਕਾਫੀ ਪੰਥ ਦੇ ਵਿੱਚ ਬਖੇੜਾ ਖੜਾ ਹੋਇਆ ਪਿਆ, ਉਹਨੂੰ ਵੀ ਬੇਨਤੀ ਕੀਤੀ ਸੀ, ਬੱਚੀਏ ਧੀਏ ਅਰਦਾਸਾਂ ਨਾਲ ਮਜ਼ਾਕ ਨਹੀਂ ਕਰੀਦੇ। ਇੱਕ ਬੱਚੀ ਭੈਣ ਹੈ ਛੋਟੀ, ਬਹੁਤ ਪਿਆਰਾ ਕੀਰਤਨ ਕਰਦੀ ਹੈ, ਸ਼ਾਬਾਸ਼ ਹੈ ਉਹਦੇ, ਕਦੀ ਮਿਲੀ ਤੇ ਜ਼ਰੂਰ ਉਹਨੂੰ ਅਸੀਸ ਥਾਪੜੇ ਦਵਾਂਗੇ ਗੁਰੂ ਕਲਗੀਧਰ ਪਾਤਸ਼ਾਹ ਦੇ ਘਰ ਦੇ, ਕਿਉਂਕਿ ਉਹਨੇ ਬੜੀ ਸਿੱਖੀ ਦਾ ਪ੍ਰਚਾਰ ਕੀਤਾ, ਬੜੇ ਲੋਕਾਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜਿਆ। ਕੀਰਤਨ ਵੀ ਬੜਾ ਪਿਆਰਾ ਹੈ, ਜੀਵਨ ਵੀ ਪਿਆਰਾ ਲੱਗਦਾ ਹੈ। ਪਰ ਕਈ ਵਾਰ ਨਾ ਭਾਵੁਕਤਾ ਦੇ ਵਿੱਚ ਆ ਕਰਕੇ ਅਸੀਂ ਲੋਕ ਇਸ ਤਰ੍ਹਾਂ ਦੀ ਕੋਈ ਗੱਲ ਕਰ ਜਾਂਦੇ ਹਾਂ ਜਿਹੜੀ ਪੰਥ ਵਿੱਚ ਕਈ ਵਾਰ ਦੁਬਿਧਾ ਖੜੀ ਕਰ ਜਾਂਦੀ ਹੈ। ਇੱਕ ਵੀਡੀਓ ਛੋਟੀ ਜੀ ਕਾਫੀ ਦਿਨਾਂ ਤੋਂ ਚੱਲਦੀ, ਸਾਨੂੰ ਵੀ ਬੜੀਆਂ ਸੰਗਤਾਂ ਨੇ ਭੇਜੀ। ਉਸ ਬੱਚੀ ਨੇ ਨਾ ਭਾਵੁਕਤਾ ਵਿੱਚ ਆ ਕੇ, ਜਾਣ ਕੇ ਨਹੀਂ, ਭਾਵੁਕਤਾ ਵਿੱਚ ਆ ਕੇ ਇੱਕ ਗੱਲ ਕਹੀ ਕਿ ਅਰਦਾਸ ਦੇ ਵਿੱਚ ਕਿਸੇ ਦਾ ਨਾਮ ਨਹੀਂ ਲੈਣਾ ਚਾਹੀਦਾ, ਤੇ ਲਿਖਣ ਵਾਲਿਆਂ ਨੂੰ ਤੇ ਟਾਈਟਲ ਵੀ ਲਿਖੇ ਹੋਏ ਉਹਦੀਆਂ ਵੀਡੀਓ ਤੇ ਕਿ ਸਿੱਖਾਂ ਦੀ ਅਰਦਾਸ 10 ਮਿੰਟਾਂ ਦੀ ਅਰਦਾਸ ਨੂੰ ਅੱਧੇ ਘੰਟੇ ਦੀ ਬਣਾਤਾ, ਤਕਾਜ਼ਨ ਤੁਹਾਡੇ ਕੋਲ ਵੀਡੀਓ ਹੋਵੇਗੀ। ਉਹਦੇ ਵਿੱਚ ਉਹਨੇ ਇੱਕ ਗੱਲ ਕਹੀ ਸਾਡੀ ਉਸ ਛੋਟੀ ਭੈਣ ਨੇ ਵੀ ਉਹ ਜਿਸ ਗੁਰੂ ਘਰ ਕੀਰਤਨ ਕਰ ਰਹੇ ਸੀ ਉਸ ਦਿਨ, ਕਹਿੰਦੇ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਹੁਣ ਜਿਹੜੀ ਅਰਦਾਸ ਹੋਵੇਗੀ ਸਮਾਪਤੀ ਤੇ ਭਾਈ ਸਾਹਿਬ, ਉਸ ਅਰਦਾਸ ਵਿੱਚ ਕਿਸੇ ਦਾ ਨਾਮ ਨਹੀਂ ਲੈਣਾ, ਤੇ ਜੇ ਅੱਜ ਵੀ ਨਹੀਂ ਲੈਣਾ ਤੇ ਅੱਜ ਤੋਂ ਬਾਅਦ ਵੀ ਨਹੀਂ ਤੁਸੀਂ ਇੱਥੇ ਕਿਸੇ ਦਾ ਨਾਮ ਲੈਣਾ, ਤੇ ਜੇ ਤੁਸੀਂ ਨਾਮ ਲਓਗੇ ਤੇ ਅਸੀਂ ਅੱਜ ਤੋਂ ਬਾਅਦ ਇੱਥੇ ਕੀਰਤਨ ਕਰਨ ਨਹੀਂ ਆਵਾਂਗੇ। ਠੀਕ ਹੈ, ਉਹਦੀ ਭਾਵਨਾ ਜਾਂ ਇੰਜ ਕਹਿ ਲਓ ਵੀ ਉਹਦੇ ਅੰਦਰ ਦਾ ਕੋਈ ਵੈਰਾਗ ਇਸ ਤਰ੍ਹਾਂ ਉਤਪੰਨ ਹੋਇਆ, ਭਾਵੁਕਤਾ ਅੰਦਰ ਆ ਗਈ। ਪਰ ਥੋੜ੍ਹਾ ਜਿਹਾ ਇਸ ਗੱਲ ਨੂੰ ਕਿਤੇ ਡੀਪਲੀ ਸੋਚਿਆ ਜਾਵੇ ਵੀ ਇੱਕ ਤਾਂ ਇਹ ਨਵੀਂ ਮਰਿਆਦਾ ਖੜੀ ਕਰ ਦੇਣੀ ਵੀ ਨਹੀਂ ਜੀ ਤੁਸੀਂ ਅਰਦਾਸ 'ਚ ਕਿਸੇ ਦਾ ਨਾਮ ਹੀ ਨਹੀਂ ਲੈਣਾ, ਗੁਰੂ ਸਭ ਜਾਣਦਾ, ਇਹ ਦਲੀਲ ਸੀ, ਗੁਰੂ ਸਭ ਜਾਣਦਾ ਤੇ ਗੁਰੂ ਅੱਗੇ ਕਦੀ ਵੀ ਅਰਦਾਸ ਕਰਕੇ ਨਾਮ ਨਹੀਂ ਲੈਣਾ ਕਿਸੇ ਸਿੱਖ ਦਾ। ਉਸ ਚੀਜ਼ ਨੇ ਕਈ ਗੁਰੂ ਘਰਾਂ ਦੇ ਵਿੱਚ ਮਾਫੀ ਮੰਗ ਕੇ ਕਿੰਨਾ ਦੁਬਿਧਾ ਜੀ ਖੜੀ ਕਰਤੀ। ਸਾਨੂੰ ਕਈ ਪ੍ਰਬੰਧਕ ਪੁੱਛ ਰਹੇ ਨੇ ਜੀ ਦੱਸੋ ਅਰਦਾਸ 'ਚ ਨਾਮ ਲੈਣਾ ਚਾਹੀਦਾ ਹੈ ਕਿ ਨਹੀਂ ਲੈਣਾ ਚਾਹੀਦਾ ਗਾ। ਪਰ ਮੈਂ ਇੰਨੀ ਕੁ ਬੇਨਤੀ ਕਰਾਂ, ਪਹਿਲਾਂ ਤੇ ਕਦੀ ਭਾਵੁਕਤਾ 'ਚ ਇੰਜ ਕਹੋ ਨਾ, ਕਿਉਂਕਿ ਦੇਖੋ ਜੇ ਸਿੱਖ ਗੁਰੂ ਅੱਗੇ ਅਰਦਾਸ ਨਹੀਂ ਕਰੂਗਾ, ਸਿੱਖ ਕਰੂਗਾ ਕਿੱਥੇ? ਗੁਰੂ ਸਭ ਜਾਣਦਾ, ਪ੍ਰਭ ਮੇਰਾ ਅੰਤਰਜਾਮੀ ਜਾਣ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਪਰ ਥੋੜ੍ਹਾ ਜਿਹਾ ਸੋਚੋ ਵੀ ਅਸੀਂ ਮੰਨ ਲਓ ਤੁਸੀਂ ਹੁਣ ਪਰਚੀ ਕਟਾ ਰਹੇ ਹੋ, ਉਹਦੇ ਉੱਤੇ ਠੀਕ ਹੈ ਕੁਝ ਸੱਜਣ ਗੁਪਤ ਦਾਨ ਲਿਖਾ ਦੇਣਗੇ, ਪਰ ਫਿਰ ਵੀ ਪੁੱਛਣਾ ਤੇ ਪਏਗਾ ਨਾ ਭਾਈ ਤੁਹਾਡਾ ਨਾਮ ਕੀ ਹੈ। ਇਹ ਭਾਵੁਕਤਾ ਵਿੱਚ ਕਹੇ ਹੋਏ ਬੋਲ ਕਈ ਵਾਰ ਦੁਬਿਧਾ ਵੀ ਖੜੀ ਕਰਦੇ ਬਖੇੜੇ ਵੀ। ਮੈਂ ਇੱਕ ਦੋ ਗੱਲਾਂ ਇਹ ਕਵਾਂ, ਇਤਿਹਾਸ 'ਚ 10 ਗੁਰੂ ਸਾਹਿਬਾਨਾਂ ਦੇ ਜੀਵਨ 'ਚ ਹਜ਼ਾਰਾਂ ਸਿੱਖ ਤੁਹਾਨੂੰ ਮਿਲਣਗੇ, ਜਿੱਥੇ ਮਹਾਰਾਜ ਉਹਨਾਂ ਨੂੰ ਪੁੱਛਦੇ ਨੇ ਵੀ ਤੁਹਾਡਾ ਨਾਂ ਕੀ ਹੈ, ਉਹਦੇ ਤੇ ਮਹਾਰਾਜ ਸਰਗੁਣ ਸਰੂਪ 'ਚ ਖੁਦ ਬੈਠੇ ਹੋਏ ਨੇ, ਅੱਜ ਵੀ ਸਾਕਸ਼ਾਤ ਬੈਠੇ ਨੇ, ਪਰ ਮਹਾਰਾਜ ਖੁਦ ਬੋਲ ਕੇ ਪੁੱਛਦੇ ਆ, ਸਿੱਖਾ ਤੇਰਾ ਨਾਮ ਕੀ ਆ? ਤੇ ਇਹਦਾ ਮਤਲਬ ਇਹ ਥੋੜ੍ਹੀ ਕਿ ਉਦੋਂ ਗੁਰੂ ਸਾਹਿਬ ਅੰਤਰਜਾਮੀ ਨਹੀਂ ਸਨ। ਮਹਾਰਾਜਾ ਰਣਜੀਤ ਸਿੰਘ ਦੀ ਅਰਦਾਸ ਕਿੰਨਾ ਸਮਾਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਨਾਮ ਲੈ ਕੇ ਹੁੰਦੀ ਰਹੀ ਹੈ। ਹੋਰ ਵੀ ਬੜੇ ਗੁਰਸਿੱਖਾਂ ਦਾ ਇੱਥੇ ਜ਼ਿਕਰ ਆ ਸਕਦਾ ਹੈ। ਸੋ ਇਹ ਗੱਲ ਕਹਿ ਦੇਣੀ ਵੀ ਅਰਦਾਸ ਵਿੱਚ ਅੱਜ ਤੋਂ ਬਾਅਦ ਕਿਸੇ ਦਾ ਨਾਮ ਨਹੀਂ ਲੈਣਾ, ਅਸੀਂ ਬਾਅਦ ਵਿੱਚ ਆਵਾਂਗੇ ਨਹੀਂ, ਤੇ ਜਿੱਥੇ ਵੀ ਕਿਤੇ ਅਰਦਾਸ ਹੁੰਦੀ ਹੈ ਅਸੀਂ ਉਹਨਾਂ ਨੂੰ ਕਹੀਏ ਵੀ ਕਿਸੇ ਦਾ ਵੀ ਨਾਮ ਨਹੀਂ ਅਰਦਾਸ 'ਚ ਲਿਆ ਜਾਵੇ, ਤੇ ਉਸ ਚੀਜ਼ ਨੇ ਕਈ ਪ੍ਰਬੰਧਕਾਂ ਨੂੰ ਦੁਬਿਧਾ ਵਿੱਚ ਪਾ ਕੇ ਰੱਖ ਦਿੱਤਾ। ਸੋ ਮੈਂ ਛੋਟੀ ਜਿਹੀ ਬੇਨਤੀ ਤਾਂ ਕਰ ਰਿਹਾ, ਗੁਰੂ ਬਾਬਾ ਜਾਣਦੇ ਨੇ ਵੀ ਇਹ ਕੌਣ ਹੈ, ਕਿਉਂ ਆਇਆ, ਕਿਸ ਨਗਰ ਤੋਂ ਆਇਆ, ਪਰ ਫਿਰ ਵੀ ਮਹਾਰਾਜ ਪੁੱਛਦੇ ਨੇ ਤੇਰਾ ਨਾਮ ਕੀ ਹੈ, ਤੂੰ ਆਇਆ ਕਿੱਥੋਂ ਆ, ਤੂੰ ਆਇਆ ਕਿਸ ਵਾਸਤੇ ਹੈ। ਮਤਲਬ ਇੱਕ ਸੰਸਾਰੀ ਵਰਤਾਰਾ ਹੁੰਦਾ ਹੈ, ਇਹ ਵਰਤਦਾ ਹੈ, ਯੁੱਗਾਂ ਤੋਂ ਵਰਤਦਾ ਆ ਰਿਹਾ, ਇਹਦੇ ਵਿੱਚ ਕੋਈ ਵੀ ਵਿਘਨ ਜਿਹੜਾ ਉਹ ਨਹੀਂ ਪਾਉਣਾ ਚਾਹੀਦਾ। ਸਮਾਂ ਹੋ ਗਿਆ, ਪਰ ਜ਼ਰੂਰ ਇੱਕ ਬੇਨਤੀ ਕਰਾਂ, ਆ ਇੱਕ ਦੋ ਦਿਨ ਤੋਂ ਅਰਦਾਸ ਦੇ ਵਿਸ਼ੇ ਤੇ ਨਾ ਸੋਸ਼ਲ ਮੀਡੀਆ ਤੇ ਬੜਾ ਰੌਲਾ ਪੈ ਰਿਹਾ। ਭਾਵੇਂ ਠੀਕ ਹੈ ਸਮੇਂ ਦੇ ਨਾਲ ਉਹਦੇ ਉੱਤੇ ਜ਼ਰੂਰ ਕੋਈ ਨਾ ਕੋਈ ਕਾਰਵਾਈ ਤਖਤਾਂ ਵੱਲੋਂ ਹੋਵੇਗੀ, ਇਹਦੀ ਸਾਨੂੰ ਬੜੀ ਆਸ ਹੈ ਸਾਰੇ ਤਖਤਾਂ ਤੋਂ, ਪਰ ਇਹ ਮੈਂ ਜ਼ਰੂਰ ਕਹਾਂਗਾ ਕਿ ਦੇਖੋ ਅਰਦਾਸ ਅੱਜ ਤੋਂ ਨਾ ਸ਼ਾਇਦ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਮੈਂ ਇੱਕ ਬੇਨਤੀ ਕੀਤੀ ਸੀ, ਉਹ ਬੱਚੀ ਧੀ ਜਿਹਦਾ ਉਹਦਾ ਵੀ ਕਾਫੀ ਪੰਥ ਦੇ ਵਿੱਚ ਬਖੇੜਾ ਖੜ੍ਹਾ ਹੋਇਆ ਪਿਆ, ਉਹਨੂੰ ਵੀ ਬੇਨਤੀ ਕੀਤੀ ਸੀ ਬੱਚੀਏ ਧੀਏ ਅਰਦਾਸਾਂ ਨਾਲ ਮਜ਼ਾਕ ਨਹੀਂ ਕਰੀਦੇ ਹੁੰਦੇ। ਉਹਨੇ ਵੀ ਕਿਹਾ ਸੀ ਵੀ 5 ਮਿੰਟ ਦੀ ਅਰਦਾਸ ਇਹਨਾਂ 15 ਮਿੰਟ ਦੀ ਬਣਾ ਕੇ ਰੱਖਤੀ। ਮੈਂ ਉਸ ਦਿਨ ਵੀ ਕਿਹਾ ਸੀ ਕਿ ਬੜੀ ਪਿਆਰੀ ਬੱਚੀ ਧੀ ਹੈ, ਥੋੜ੍ਹਾ ਰਸਤੇ ਦੇ ਉੱਤੇ ਚੱਲ, ਗੁਰੂ ਨਾਨਕ ਦੇ ਘਰ ਦੀ ਅਰਦਾਸ ਹੈ, ਮਜ਼ਾਕ ਨਹੀਂ ਕਰੀਦੇ ਇਹਦੇ ਨਾਲ। ਅਰਦਾਸ ਗੁਰੂ ਸਭ ਕੁਛ ਜਾਣਦਾ ਹੈ। ਤੇ ਉਹ ਕਹਿੰਦੀ ਨਾ ਜੀ ਅਰਦਾਸਾਂ ਕਰਨ ਦੀ ਲੋੜ ਹੀ ਨਹੀਂ। ਤੇ ਉਹਨੇ ਅਰਦਾਸ ਦਾ ਮਜ਼ਾਕ ਉੱਦਣ ਵੀ ਪੰਥ ਅੱਗੇ ਝੋਲੀ ਅੱਡ ਕੇ ਕਿਹਾ ਵੀ ਕੁਛ ਬੋਲੋ, ਨਹੀਂ ਬੋਲੇ। ਤੇ ਕੱਲ੍ਹ ਜਿਹੜੇ ਫਿਰ ਪੜ੍ਹਿਆ ਮੂਰਖ ਆਖੀਏ ਕਹਿ ਸਕਦੇ ਹਾਂ, ਉਹ ਪੜ੍ਹੇ ਲਿਖੇ ਮੂਰਖ ਉੱਠੇ ਤੇ ਉਹਨਾਂ ਨੇ ਅਰਦਾਸ ਨੂੰ ਬਿਲਕੁਲ ਹੀ ਵਿਗਾੜ ਕੇ ਰੱਖ ਦਿੱਤਾ। ਅਸੀਂ ਇਸ ਆਸ ਨਾਲ ਕੇਵਲ ਮੈਂ ਬੇਨਤੀ ਕਰਨ ਲੱਗਾ ਵੀ ਪਹਿਲਾਂ ਇੱਕ ਉੱਠੀ, ਉਹਨੂੰ ਕੁਛ ਨਹੀਂ ਕਿਹਾ, ਚਲੋ ਬੱਚੀ ਹੈ, ਨਿਆਣੀ ਹੈ, ਤੇ ਨਿਆਣੀ ਤੋਂ ਬਾਅਦ ਹੁਣ ਚਿੱਟੀਆਂ ਦਾੜ੍ਹੀਆਂ ਵਾਲੇ ਉੱਠ ਪਏ ਪੜ੍ਹੇ ਮੂਰਖ, ਤੇ ਹੁਣ ਉਹਨਾਂ ਨੂੰ ਵੀ ਜੇ ਨਾ ਰੋਕਿਆ ਤੇ ਗੁਰਮੁਖੋ ਸਮਾਂ ਬਹੁਤ ਕੁਛ ਸਾਡੇ ਤੋਂ ਸਮਾਂ ਜਿਹੜਾ ਉਹ ਖੋਹ ਕੇ ਲੈ ਜਾਵੇ। ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਜੇ ਸਾਨੂੰ ਅਰਦਾਸ ਦਾ ਪਹਿਲਾ ਪਹਿਰਾ ਬਖਸ਼ਿਆ, ਮੈਂ ਸੋਚ ਰਿਹਾ ਸੀ ਕੱਲਾ ਕੱਲਾ ਬੰਦਾ ਪੰਥ ਬਣਿਆ ਫਿਰਦਾ ਅੱਜ ਕੱਲ੍ਹ, ਕੱਲਾ ਕੱਲਾ ਬੰਦਾ। ਵੀ ਦੇਖੋ ਜੇ ਸਾਡੀ ਅਰਦਾਸ ਪੰਥ ਨੇ ਇਕੱਠਿਆਂ ਹੋ ਕੇ ਲਿਖੀ ਸੀ, ਕਿ ਉਦੋਂ ਪੰਥ 'ਚ ਵਿਦਵਾਨ ਨਹੀਂ ਸੀ? ਸਾਰੇ ਵਿਦਵਾਨਾਂ ਨੇ ਇਕੱਠੇ ਹੋ ਕੇ ਅਰਦਾਸ ਲਿਖੀ ਸੀ ਨਾ, ਉਦੋਂ ਤੇ ਇੱਕ ਬੰਦੇ ਨੇ ਨਹੀਂ ਲਿਖੀ। ਹੁਣ ਇੱਕ ਬੰਦਾ ਉੱਠ ਕੇ ਅਰਦਾਸ ਲਿਖ ਕੇ ਬਹਿ ਗਿਆ, ਦੱਸੋ ਹੱਦ ਹੋ ਗਈ ਵੀ ਕੱਲਾ ਕੱਲਾ ਬੰਦਾ ਪੰਥ ਬਣੀ ਜਾਂਦਾ। ਉਹ ਪਹਿਲਾਂ ਉਹ ਬੱਚੀ ਉੱਠੀ, ਉਹ ਕੱਲੀ ਪੰਥ ਬਣ ਗਈ ਵੀ ਨਹੀਂ ਜੀ ਅਰਦਾਸ ਇੰਝ ਹੋਣੀ ਚਾਹੀਦੀ, ਅਰਦਾਸ ਇੰਝ ਹੋਣੀ ਚਾਹੀਦੀ। ਹੁਣ ਦੂਜਾ ਉੱਠਿਆ, ਉਹ ਇਕੱਲੇ ਨੇ ਏਡਾ ਵੱਡਾ ਫੈਸਲਾ ਦੇਤਾ ਪੰਥ ਨੂੰ ਵੀ ਨਹੀਂ ਜੀ ਸਾਰੀ ਅਰਦਾਸ ਇੰਝ ਹੋਣੀ ਚਾਹੀਦੀ। ਕੱਲਾ ਕੱਲਾ ਬੰਦਾ ਕਦੀ ਪੰਥ ਨਹੀਂ ਬਣਦਾ। ਤੇ ਗੁਰਮੁਖੋ ਦੂਜੀ ਬੇਨਤੀ ਇਹ ਕਰਾਂ, ਜੋ ਪੰਥ ਵਿੱਚ ਬਹੁਤ ਫੈਸਲੇ ਇਸ ਤਰ੍ਹਾਂ ਦੇ ਨੇ ਜਿਹੜੇ ਹਾਲੇ ਕਰਨ ਵਾਲੇ ਨੇ, ਕਦੀ ਸਮਾਂ ਆਏਗਾ ਅਸੀਂ ਇੱਕ ਨਿਸ਼ਾਨ ਥੱਲੇ ਇਕੱਠੇ ਹੋਵਾਂਗੇ, ਕਰਾਂਗੇ ਉਹ ਫੈਸਲੇ। ਹਾਲੇ ਤੇ ਅਸੀਂ ਸਾਡੇ ਕੋਲ ਵਿਹਲ ਨਹੀਂ, ਇੱਕ ਦੂਜੇ ਦੀਆਂ ਪੱਗਾਂ ਲਾਹੁਣ ਤੋਂ ਵਿਹਲ ਨਹੀਂ ਹੈਗਾ ਹਾਲੇ ਸਾਡੇ ਕੋਲ।
ਸਾਨੂੰ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨ ਤੋਂ ਹਾਲੇ ਵਿਹਲ ਨਹੀਂ ਹੈਗਾ, ਇੱਕ ਦੂਜੇ ਦਾ ਚਰਿੱਤਰ ਇਹ ਬਿਲਕੁਲ ਉਡਾਉਣ ਤੋਂ ਵਿਹਲ ਨਹੀਂ। ਹਾਲੇ ਅਸੀਂ ਬੜੇ ਮਸਲਿਆਂ ਵਿੱਚ ਉਲਝਿਆ ਪਿਆ ਸਾਡਾ ਪੰਥ, ਕੋਈ ਕਿਸੇ ਦੀ ਕਿਰਦਾਰ ਕੁਸ਼ੀ ਤੇ ਲੱਗਾ ਹੈ, ਕੋਈ ਕਿਸੇ। ਭਾਈ ਜਦੋਂ ਇੱਧਰੋਂ ਅਸੀਂ ਵਿਹਲੇ ਹੋਵਾਂਗੇ ਅਸੀਂ ਫੈਸਲੇ ਕਰਾਂਗੇ ਸਾਰੇ, ਪਰ ਜਿੰਨਾ ਚਿਰ ਨਹੀਂ ਹੁੰਦੇ ਓਨਾ ਚਿਰ ਤੁਸੀਂ ਕੱਲਾ ਕੱਲਾ ਬੰਦਾ ਕਿਉਂ ਫੈਸਲੇ ਕਰਕੇ ਪੰਥ ਬਣਦੇ ਪਏ ਹੋ? ਬੜੀਆਂ ਚੀਜ਼ਾਂ ਨੇ, ਪੰਥ ਇਕੱਠਾ ਹੋਵੇਗਾ, ਕਦੇ ਹੋਵੇਗਾ, ਫੈਸਲੇ ਕਰ ਲਵੇਗਾ, ਪਰ ਤੁਸੀਂ ਆਪਣੇ ਫੈਸਲੇ ਕਿਉਂ ਥੋਪਦੇ ਪਏ ਹੋ? ਸੋ ਇਹਨਾਂ ਲੋਕਾਂ ਦੇ ਉੱਤੇ ਜ਼ਰੂਰ ਆਪ ਜੀ ਵੀ ਜਿੱਥੇ ਜਿੱਥੇ ਰਹਿੰਦੇ ਵੱਸਦੇ ਹੋ, ਜ਼ਰੂਰ ਇਹਨਾਂ ਦੇ ਉੱਤੇ ਥੋੜ੍ਹੀ ਜਿਹੀ ਕਾਰਵਾਈ ਕਰਿਓ, ਨਹੀਂ ਤਾਂ ਜੇ ਇੱਕ ਉੱਠਿਆ ਉਹਦੇ ਮਗਰ 10-15 ਖੜ੍ਹੇ ਸਨ, ਉਹ 10-15 ਨੇ ਅੱਗੇ 10, 15 15 ਹੋਰ ਤਿਆਰ ਕਰਨੇ ਨੇ ਤੇ ਬਾਅਦ ਵਿੱਚ ਸਾਨੂੰ ਇਹ ਕਾਰਵਾਈਆਂ ਕਰਨੀਆਂ, ਮੁਕਾਬਲੇ ਕਰਨੇ ਬੜੇ ਔਖੇ ਹੋ ਜਾਣੇ ਨੇ। ਸੋ ਮੈਂ ਤਾਂ ਦਿੱਲੀ ਦੇ ਸਿੱਖਾਂ ਨੂੰ ਵੀ ਕਹਾਂਗਾ ਕਿ ਗੁਰਮੁਖੋ ਥੋੜ੍ਹਾ ਜਿਹਾ ਹੱਲਾ ਮਾਰੋ, ਇਸ ਉੱਠਦੀ ਹੋਈ ਸਿਰੀ ਨੂੰ ਹੁਣੇ ਨੱਪ ਲੋਗੇ ਭਲਾ, ਨਹੀਂ ਤੇ ਫਨੀਅਰ ਨਾਗ ਬਾਅਦ ਵਿੱਚ ਬੜੇ ਭੈੜੇ ਡਸਣਗੇ ਸਾਨੂੰ।